ਰੋ ਪਈ ਸੀ ਰੂਹ ਅਨੰਦਪੁਰ ਦੀ ਲਈ, ਰੋਮ ਰੋਮ ਤੇ ਲਾੜੀਆਂ ਰੋ ਪਈਆਂ। ਉਹ ਬਾਲ ਬਿਰਧ ਜਵਾਨ ਪੁਰਜ਼ਾ ਉੱਠੇ, ਲੋਕੋ ਚਿੱਟੀਆਂ ਦਾੜ੍ਹੀਆਂ ਰੋ ਪਈਆਂ। ਸਾਰੇ ਜੰਗਲੀ ਜਾਨਵਰ ਕੂਕ ਉੱਠੇ, ਸਾਰੇ ਜੰਗਲੀ ਜਾਨਵਰ ਕੂਕ ਉੱਠੇ, ਬਿਰਛ ਬੂਟੇ ਤੇ ਟਾਹਣੀਆਂ ਰੋ ਪਈਆਂ। ਪੱਥਰ ਢਲੇ ਤੂਫਾਨ।
ਵੈਰਾਗ ਅੰਦਰ ਅੰਬਰ ਛੋੜ ਪਹਾੜੀਆਂ ਰੋ ਪਈਆਂ। ਸੋਢੀ ਪਾਤਸ਼ਾਹ ਕਲਗੀਆਂ ਵਾਲਾ ਰੋਂਦਿਆਂ ਨੂੰ ਛੱਡ ਚੱਲਿਆ। ਰਾਤ ਸ਼ੂਕ ਦੀ ਕੱਕਰ ਹੋਵੇ ਵਰਦਾ, ਰਾਤ ਸ਼ੂਕ ਦੀ ਕੱਕਰ ਹੋਵੇ ਵਰਦਾ,
ਰਾਤ ਸ਼ੂਕ ਦੀ ਕੱਕਰ ਹੋਵੇ ਵਰਦਾ, ਰਾਤ ਸ਼ੂਕ ਦੀ ਕੱਕਰ ਹੋਵੇ ਵਰਦਾ।
ਬਾਹਰ ਜਾਣ ਨੂੰ ਘਰੋਂ ਨੀ ਦਿਲ ਕਰਦਾ, ਬਾਹਰ ਜਾਣ ਨੂੰ ਘਰੋਂ ਨੀ ਦਿਲ ਕਰਦਾ,
ਬਾਹਰ ਜਾਣ ਨੂੰ ਘਰੋਂ ਨੀ ਦਿਲ ਕਰਦਾ, ਬਾਹਰ ਜਾਣ ਨੂੰ ਘਰੋਂ ਨੀ ਦਿਲ ਕਰਦਾ।
ਥੱਕਾ ਵਗਦਾ ਕਹਿਰ ਦਾ ਪਾਲਾ, ਥੱਕਾ ਵਗਦਾ ਕਹਿਰ ਦਾ ਪਾਲਾ, ਰੋਂਦਿਆਂ ਨੂੰ ਛੱਡ ਚੱਲਿਆ। ਸੋਢੀ ਪਾਤਸ਼ਾਹ ਕਲਗੀਆਂ ਵਾਲਾ ਰੋਂਦਿਆਂ ਨੂੰ ਛੱਡ ਚੱਲਿਆ।
ਸੋਢੀ ਪਾਤਸ਼ਾਹ ਕਲਗੀਆਂ ਵਾਲਾ ਰੋਂਦਿਆਂ ਨੂੰ ਛੱਡ ਚੱਲਿਆ। ਸੋਢੀ ਪਾਤਸ਼ਾਹ ਕਲਗੀਆਂ ਵਾਲਾ ਰੋਂਦਿਆਂ ਨੂੰ ਛੱਡ ਚੱਲਿਆ।
ਬੋਲੋ ਸੋਢੀ ਪਾਤਸ਼ਾਹ। ਮੂਹਰੇ ਲਾ ਲਿਆ ਏ ਸਾਰੇ ਪਰਿਵਾਰ ਨੂੰ, ਮੂਹਰੇ ਲਾ ਲਿਆ ਏ ਸਾਰੇ ਪਰਿਵਾਰ ਨੂੰ,
ਮੂਹਰੇ ਲਾ ਲਿਆ ਏ ਸਾਰੇ ਪਰਿਵਾਰ ਨੂੰ, ਮੂਹਰੇ ਲਾ ਲਿਆ ਏ ਸਾਰੇ ਪਰਿਵਾਰ ਨੂੰ।
ਖੁੱਲੇ ਛੱਡ ਚੱਲਿਆ ਏ ਘਰ ਬਾਰ ਨੂੰ, ਖੁੱਲੇ ਛੱਡ ਚੱਲਿਆ ਏ ਘਰ ਬਾਰ ਨੂੰ,
ਖੁੱਲੇ ਛੱਡ ਚੱਲਿਆ ਏ ਘਰ ਬਾਰ ਨੂੰ, ਖੁੱਲੇ ਛੱਡ ਚੱਲਿਆ ਏ ਘਰ ਬਾਰ ਨੂੰ।
ਘਰ ਛੱਡ ਜਾਣਾ ਹੁੰਦਾ ਨਹੀਂ ਸੁਖਾਲਾ, ਘਰ ਛੱਡ ਜਾਣਾ ਹੁੰਦਾ ਨਹੀਂ ਸੁਖਾਲਾ, ਰੋਂਦਿਆਂ ਨੂੰ ਛੱਡ ਚੱਲਿਆ। ਸੋਢੀ ਪਾਤਸ਼ਾਹ ਕਲਗੀਆਂ ਵਾਲਾ, ਰੋਂਦਿਆਂ ਨੂੰ ਛੱਡ ਚੱਲਿਆ।
ਸੋਢੀ ਪਾਤਸ਼ਾਹ
ਕਲਗੀਆਂ ਵਾਲਾ, ਰੋਂਦਿਆਂ ਨੂੰ ਛੱਡ ਚੱਲਿਆ।
ਸੋਢੀ ਪਾਤਸ਼ਾਹ ਕਲਗੀਆਂ ਵਾਲਾ, ਰੋਂਦਿਆਂ ਨੂੰ ਛੱਡ ਚੱਲਿਆ।
ਸਾਰੇ ਬੋਲੋ। ਸਤਿ ਸ੍ਰੀ ਅਕਾਲ।
ਭਾਰੀ ਵਰਤ ਗਈ ਐ ਦਿਨ ਅੱਜ ਦੇ, ਭਾਰੀ ਵਰਤ ਗਈ ਐ ਦਿਨ ਅੱਜ ਦੇ,
ਭਾਰੀ ਵਰਤ ਗਈ ਐ ਦਿਨ ਅੱਜ ਦੇ, ਭਾਰੀ ਵਰਤ ਗਈ ਐ ਦਿਨ ਅੱਜ ਦੇ।
ਠੰਡ ਨਾਲ ਸੰਗਤਾਂ ਦੇ ਦੰਦ ਵੱਜਦੇ, ਠੰਡ ਨਾਲ ਸੰਗਤਾਂ ਦੇ ਦੰਦ ਵੱਜਦੇ,
ਠੰਡ ਨਾਲ ਸੰਗਤਾਂ ਦੇ ਦੰਦ ਵੱਜਦੇ, ਠੰਡ ਨਾਲ ਸੰਗਤਾਂ ਦੇ ਦੰਦ ਵੱਜਦੇ।
ਲਿਖੇ ਲੇਖ ਨੂੰ ਵੱਜੇ ਨਾ ਕੋਈ ਗਾਲ, ਲਿਖੇ ਲੇਖ ਨੂੰ ਵੱਜੇ ਨਾ ਕੋਈ ਗਾਲ, ਰੋਂਦਿਆਂ ਨੂੰ ਛੱਡ ਚੱਲਿਆ। ਸੋਢੀ ਪਾਤਸ਼ਾਹ ਕਲਗੀਆਂ ਵਾਲਾ, ਰੋਂਦਿਆਂ ਨੂੰ ਛੱਡ ਚੱਲਿਆ।
ਸੋਢੀ ਪਾਤਸ਼ਾਹ ਕਲਗੀਆਂ ਵਾਲਾ, ਰੋਂਦਿਆਂ ਨੂੰ ਛੱਡ ਚੱਲਿਆ।
ਧੰਨਵਾਦ, ਧੰਨਵਾਦ।
ਸੋਢੀ ਪਾਤਸ਼ਾਹ ਕਲਗੀਆਂ ਵਾਲਾ, ਰੋਂਦਿਆਂ ਨੂੰ ਛੱਡ ਚੱਲਿਆ।
ਬੋਲੋ ਸੋਢੀ।
ਬਹੁਤ ਵਧਾਈ ਹੋਵੇ, ਮਹਾਰਾਜ ਕਿਰਪਾ ਕਰੇ।
ਧਾਹਾਂ ਮਾਰਦੀਆਂ ਰੂਹਾਂ ਫਿਰ ਹੋਈ ਉੱਠੀਆਂ, ਧਾਹਾਂ ਮਾਰਦੀਆਂ ਰੂਹਾਂ ਫਿਰ ਹੋ ਉੱਠੀਆਂ,
ਧਾਹਾਂ ਮਾਰਦੀਆਂ ਰੂਹਾਂ ਫਿਰ ਹੋ ਉੱਠੀਆਂ, ਧਾਹਾਂ ਦੀਆਂ ਰੂਹਾਂ ਬਿਰਹੋਂ ਉੱਠੀਆਂ।
ਛੱਲਾਂ ਦਿਲਾਂ ਦੇ ਸਮੁੰਦਰਾਂ ਚੋਂ ਉੱਠੀਆਂ, ਛੱਲਾਂ ਦਿਲਾਂ ਦੇ ਸਮੁੰਦਰਾਂ ਚੋਂ ਉੱਠੀਆਂ,
ਛੱਲਾਂ ਦਿਲਾਂ ਦੇ ਸਮੁੰਦਰਾਂ ਚੋਂ ਉੱਠੀਆਂ, ਛੱਲਾਂ ਦਿਲਾਂ ਦੇ ਸਮੁੰਦਰਾਂ ਚੋਂ ਉੱਠੀਆਂ।
ਸੱਚੇ ਪਾਤਸ਼ਾਹ ਤੰਦਰੁਸਤੀ ਦੀ ਅਰਦਾਸ।
ਧਾਹਾਂ ਮਾਰਦੀਆਂ ਰੂਹਾਂ ਮੇਰੇ
ਮਾਰਦੀਆਂ ਰੂਹਾਂ ਬਿਰਹੋਂ ਉੱਠੀਆਂ, ਧਾਹਾਂ ਮਾਰਦੀਆਂ ਰੂਹਾਂ ਬਿਰਹੋਂ ਉੱਠੀਆਂ।
ਛੱਲਾਂ ਦਿਲਾਂ ਦੇ ਸਮੁੰਦਰਾਂ ਚੋਂ ਉੱਠੀਆਂ, ਛੱਲਾਂ ਦਿਲਾਂ ਦੇ ਸਮੁੰਦਰਾਂ ਚੋਂ ਉੱਠੀਆਂ,
ਛੱਲਾਂ ਦਿਲਾਂ ਦੇ ਸਮੁੰਦਰਾਂ ਚੋਂ ਉੱਠੀਆਂ, ਛੱਲਾਂ ਦਿਲਾਂ ਦੇ ਸਮੁੰਦਰਾਂ ਚੋਂ ਉੱਠੀਆਂ।
ਬੇਨਤੀ ਹੋਵੇ।
ਪਿਆ ਵੱਜਦਾ ਵੈਰਾਗ ਦਾ ਉਛਾਲਾ, ਪਿਆ ਵੱਜਦਾ ਵੈਰਾਗ ਦਾ ਉਛਾਲਾ, ਰੋਂਦਿਆਂ ਨੂੰ ਛੱਡ ਚੱਲਿਆ। ਟੁੱਟੀ ਪਾਤਸ਼ਾਹ ਕਲਗੀਆਂ ਵਾਲਾ, ਰੋਂਦਿਆਂ ਨੂੰ ਛੱਡ ਚੱਲਿਆ।
ਸਿਮਰਜੀਤ ਸਿੰਘ ਗੁਰਚਰਨਜੀਤ ਸਿੰਘ ਪੁੱਤਰ ਦੀ ਦਾਤ ਬਖਸ਼ੋ ਕਬੀਰ। ਸਾਹਮਣੇ ਦੇਖੋ, ਬਾਬਾ ਗੁਰਦੇਵ ਸਿੰਘ ਉਹਨਾਂ ਨੇ ਸਾਰੇ ਗੁੰਬਦ ਤੇ ਸੋਨਾ ਚੜਾਉਣਾ ਸ਼ੁਰੂ ਕਰ ਦਿੱਤਾ ਹੈ ਤੇ ਪਤਾ ਨਹੀਂ ਦੋ ਮਣ ਪੱਕਾ ਲੱਗਣਾ ਕਿ ਤਿੰਨ ਮਣ ਪੱਕਾ। ਉਗਰਾਹੀ ਬਾਬਾ ਕਰਨ ਨਹੀਂ ਜਾਂਦਾ, ਕਹਿੰਦਾ ਜਿਹਨੇ ਦੇਣਾ ਇੱਥੇ ਦੇ ਦਿਓ, ਕੱਲੇ ਸ਼ਹੀਦਾਂ ਦਾ ਸਥਾਨ ਹੈ, ਆਪੇ ਹੀ ਪਕਾ ਲੈਣਗੇ। ਸੋ ਉਹਨਾਂ ਦੇ ਤੰਦਰੁਸਤੀ ਵਾਸਤੇ ਬਾਬਾ ਗੁਰਦੇਵ ਸਿੰਘ ਉਹਨਾਂ ਦੀ ਸਾਰੀ ਸੰਗਤ ਇੱਕ ਜੈਕਾਰਾ ਛੱਡਿਓ ਜੀ। ਸੋ ਮਿਸ਼ਰੀ ਦਾ ਪ੍ਰਸ਼ਾਦ ਵੀ ਨੌ ਹਜ਼ਾਰ ਰੁਪਈਆ ਕਾਕਾ ਗੁਰਚਰਨ ਸਿੰਘ ਵੱਲੋਂ। ਧੰਨਵਾਦ ਜੀ ਤੁਹਾਡਾ, ਬਹੁਤ ਹੀ ਬਹੁਤ ਧੰਨਵਾਦ। ਹਾਂਜੀ, ਸੱਚੇ ਪਾਤਸ਼ਾਹ ਉਹਦੀ ਪੰਜਾਬ ਦੀ ਬਦਲੀ ਕਰ ਦਿਓ ਮਹਾਰਾਜ, ਹੁਣ ਪੰਜਾਬ ਦੀ ਕਿਸੇ ਜਗ੍ਹਾ ਵੀ ਕਰ ਦਿਓ, ਦੂਰ ਹੈਗਾ, ਮਹਾਰਾਜ ਕਿਰਪਾ ਕਰੋ, ਬਦਲੀ ਹੋਊਗੀ ਜੀ। ਤੁਸੀਂ ਸੰਗਤ 'ਚ ਅਰਦਾਸ ਕੀਤੀ ਹੈ, ਗੁਰੂ ਕਿਰਪਾ ਕਰੋ। ਸਾਰੇ ਹੀ ਫੇਰ ਬਾਬਾ ਗੁਰਦੇਵ ਸਿੰਘ ਵਾਸਤੇ ਜੈਕਾਰਾ ਛੱਡੋ ਜੀ।
ਸਤਿਗੁਰੂ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿੱਥੇ ਗੁਰੂ ਜੀ ਨੇ ਤੇਤੀ ਸਾਲ ਗੁਜ਼ਾਰੇ, ਗੁਰੂ ਜੀ ਦੇ ਪਿਆਰੇ ਸਾਹਿਬਜ਼ਾਦੇ ਇਕੱਠੇ ਰਲ ਕੇ ਕਿਲਕਾਰੀਆਂ ਮਾਰ ਮਾਰ ਕੇ ਛੇ ਪੋਹ ਦੀ ਅੱਧੀ ਰਾਤ ਨੂੰ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡਣ ਵੇਲੇ ਗੁਰੂ ਜੀ ਕਹਿੰਦੇ ਨੇ, ਕਰ ਕੂਚ ਚੱਲੇ ਮੁੜ ਆਉਣਾ ਨਹੀਂ, ਲੈ ਅਨੰਦਪੁਰੀਏ ਤੂੰ ਵਸਦੀ ਰਹਿ, ਕਰ ਕੂਚ ਚੱਲੇ ਮੁੜ ਆਉਣਾ, ਅਨੰਦਪੁਰੀਏ ਤੂੰ ਵਸਦੀ ਰਹਿ। ਕਰ ਕੂਚ ਚੱਲੇ ਮੁੜ ਆਉਣਾ ਨਹੀਂ, ਕਰ ਕੂਚ ਚੱਲੇ ਮੁੜ ਆਉਣਾ ਨਹੀਂ, ਲੈ ਅਨੰਦਪੁਰੀਏ ਤੂੰ ਵਸਦੀ ਰਹਿ, ਕਰ ਕੂਚ ਚੱਲੇ ਮੁੜ ਆਉਣਾ, ਲੈ ਅਨੰਦਪੁਰੀ।
ਬੋਲੇ ਸੋ ਨਿਹਾਲ। ਗੁਰਦੁਆਰਾ ਦੁੱਖ ਭੰਜਨ ਸਾਹਿਬ ਬਾਬਾ ਚਰਨਜੀਤ ਸਿੰਘ ਜੀ ਮੂਨਾ ਸਾਹਿਬ ਤੋਂ ਸਿਹਤ ਢਿੱਲੀ ਹੋਣ ਕਰਕੇ ਫੇਰ ਵੀ ਪਹੁੰਚੇ ਨੇ। ਬਾਬਾ ਕਮਲ ਬਾਬਾ ਜੀ ਸਿਰੋਪਾ ਦੇ ਰਹੇ ਨੇ ਬਾਬਾ ਚਰਨਜੀਤ ਸਿੰਘ ਲੈ ਲਓ ਜੀ।
ਵਧੀਆ ਬਣ ਗਈ
ਪੂਰੀ ਗੈਦਰਿੰਗ।
ਆਏ ਸਾਲ ਕੁਛ ਨਾ ਕੁਛ ਹੁੰਦਾ, ਤਾਰਾਂ ਨਵੀਆਂ ਆ ਗਈਆਂ ਮੋਰੇ।
ਡਬਲ ਆ ਗਈ, ਡਬਲ।
ਕਰ ਕੂਚ ਚੱਲੇ ਮੁੜ ਆਉਣਾ ਨਹੀਂ, ਲੈ ਅਨੰਦਪੁਰੀਏ ਤੂੰ ਵਸਦੀ ਰਹਿ, ਕਰ ਚੱਲੇ ਮੁੜ ਆਉਣਾ। ਅੱਜ ਤੇਰੀ ਗੋਦ ਵਿੱਚੋਂ ਚਲੇ ਜਾਣਾ, ਮੁੜ ਕੇ ਸਹੁਰੇ।
ਦੇਖ ਸਕਦੇ ਹੋ ਘੋੜੇ ਤੇ ਘੋੜਸਵਾਰ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਰੋਪੜ ਨੂੰ ਜਾਂਦੇ ਹੋਏ। ਪੋਸਟਰ ਤੋਂ ਤੁਹਾਨੂੰ ਦਿਖਾ ਰਿਹਾ ਤਸਵੀਰਾਂ। ਦੇਖੋ ਸ਼ਾਹੀ ਟਿੱਬੀ ਤੇ ਭਾਈ ਉਦੈ ਸਿੰਘ ਜੀ ਜੰਗ ਕਰਦਾ ਹੋਇਆ।
ਪਹੁੰਚਣ ਹੋਏ।
ਗੁਰੂ ਸਾਹਿਬ ਖਾਲਸਾ। ਜੈ ਸਰਬੱਤ ਦੇ ਮਾਲਕ ਹਾਜ਼ਰ ਨਾਜ਼ਰ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਸਤਿਗੁਰੂ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀ ਸਿੰਘਾਸਨ ਪਰ ਸੁਸ਼ੋਭਿਤ ਹਨ। ਆਪ ਸੰਗਤਾਂ ਬਹੁਤ ਹੀ ਵਡਭਾਗੇ ਹੋ। ਉਹ ਸਤਿਗੁਰਾਂ ਦੇ ਪਾਵਨ ਪਵਿੱਤਰ ਸਜੇ ਹੋਏ ਸਥਾਨਾਂ ਦੀ ਹਾਜ਼ਰੀ ਭਰ ਰਹੇ ਸ਼ਹੀਦਾਂ ਦੇ ਸਥਾਨਾਂ ਤੇ। ਸਾਧ ਸੰਗਤ, ਸਵੇਰ ਦੇ ਸਮਾਗਮ ਦੇ ਦਰਸ਼ਨ ਦੀ ਰਾਤ ਨੂੰ ਸਤਿਗੁਰਾਂ ਨੇ ਕਿਲ੍ਹਾ ਸੱਦਿਆ ਸੀ। ਆਪ ਜੀ ਇਹ ਦਿਨ ਰਸਤੇ ਵਿੱਚ ਜੰਗ ਹੁੰਦਾ ਜਾ ਰਿਹਾ ਸੀ। ਦੁਸ਼ਮਣਾਂ ਨੇ ਦੁਸ਼ਮਣ ਲੈ ਲੈ ਕੇ ਜੰਗ ਵਾਲਾ ਦੇਖਿਆ ਸਾਰੇ ਰਸਤੇ ਜਿੱਥੇ ਕਿਲ੍ਹਾ ਕਰ ਕਰਕੇ ਸਤਿਗੁਰੂ ਜੀ ਜਦੋਂ ਦੁਸ਼ਮਣਾਂ ਦੇ ਤਾਈਂ ਚੀਰੀਆਂ ਆਇਆ, ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰਾਂ ਨੇ ਜਦੋਂ ਔਰ ਉਸਨੇ ਇਨਕਾਰ ਕਰ ਦਿੱਤਾ ਕਿ ਕਹਿੰਦਾ ਇਹ ਸਰਕਾਰ ਦਾ ਬਾਗੀ ਹੈ ਤੇ ਮੈਂ ਇਹਦੇ ਤਾਈਂ ਸਹੁੰ ਦਿੱਤੀ ਔਰ ਸਰਕਾਰ ਮੇਰੇ ਤਾਈਂ ਤੰਗ ਕਰੇ। ਔਰ ਉਹ ਜਾਣਦਾ ਨਹੀਂ ਸੀ ਕਿ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਤਿੰਨਾਂ ਲੋਕਾਂ ਦੀ ਸਰਕਾਰ ਹੈ ਖਾਲਸੇ ਦੀ। ਔਰ ਉਹ ਭੁੱਲ ਸੀ। ਕਰਨਾ ਸਤਿਗੁਰਾਂ ਨੇ ਧੱਕੇ ਨਾਲ ਹੀ ਉਹ ਗੜ੍ਹੀ ਉੱਪਰ ਕਬਜ਼ਾ ਕਰ ਲਿਆ ਤੇ ਸਤਿਗੁਰਾਂ ਨੇ ਮੋਰਚਾ ਬੰਦੀ ਕਰ ਲਈ। ਉਸ ਤੋਂ ਬਾਅਦ ਉਹ ਮੋਰਚਾ ਬੰਦੀ ਕਰ ਲਈ, ਫੌਜ ਬਾਣੀ ਵਾਲਿਆਂ ਨੇ ਆਲੇ ਦੁਆਲੇ ਨੂੰ ਗੜ੍ਹੀ ਨੂੰ ਘੇਰਾ ਪਾਇਆ ਔਰ ਸਤਿਗੁਰਾਂ ਨੇ ਅੰਦਰੋਂ ਪੰਜਾਂ ਪੰਜਾਂ ਸਿੰਘਾਂ ਦਾ ਮੌਕਾ ਜਿਹੜਾ ਉਹਨਾਂ ਨੂੰ ਫੌਜ ਬੰਦੀ ਕਰ ਦਿੱਤਾ। ਜਦੋਂ ਪੰਜ ਪੰਜ ਸਿੰਘ ਆ ਕਰਕੇ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰੂ ਜੀ ਦੇ ਥਾਣੇ ਅੰਦਰ ਬੈਠੇ, ਸਤਿਗੁਰਾਂ ਨੇ ਵਜ਼ੀਰ ਕਮਾਨ ਜਿਹੜਾ ਉਹਨਾਂ ਦਾ ਸਿੱਧਾ ਕਰ।
ਖਾਲੀ ਆ।